ਪਿਛਲੇ 3-4 ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਭਾਰੀ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਦੇਸ਼ ਦੇ ਕਈ ਥਾਵਾਂ ਤੇ ਭਾਰੀ ਬਾਰਿਸ਼ ਪੈਣ ਕਾਰਨ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ। ਜਿਵੇਂ ਗੁਜਰਾਤ ਦੇ ਵਿੱਚ ਪਾਣੀ ਨੇ ਕਹਿਰ ਮਚਾ ਦਿੱਤਾ, ਉੱਥੇ ਕਈ ਮੌਤਾਂ ਵੀ ਹੋਈਆਂ ਨੇ। ਜਿਸ ਤੋਂ ਬਾਅਦ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਮੌਸਮ ਬਾਬਤ ਵੱਡੀ ਭਵਿੱਖਬਾਣੀ ਕਰ ਦਿੱਤੀ। ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਵੀ ਭਾਰੀ ਤੋਂ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਖੇਤਾਂ 'ਚੋਂ ਪਾਣੀ ਦੀ ਨਿਕਾਸੀ ਲਈ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਖੇਤਾਂ 'ਚੋਂ ਪਾਣੀ ਦੀ ਨਿਕਾਸੀ ਕੀਤੀ ਜਾਵੇ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਇਸ ਵਾਰੀ ਲਗਾਤਾਰ 2-3 ਦਿਨ ਤੋਂ ਬਾਰਿਸ਼ ਪੈ ਰਹੀ ਹੈ, ਸੋ ਇਹ ਮੌਨਸੂਨ ਐਕਟੀਵਿਟੀ ਕਾਫੀ ਫਾਸਟ ਹੋਈ ਹੋਈ ਹੈ ਇਸ ਟਾਈਮ ਦੇ ਵਿੱਚ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 40 ਮਿਲੀਮੀਟਰ ਬਾਰਿਸ਼ ਜਿਹੜੀ ਹੈ ਉਹ ਪਿਛਲੇ 5-6 ਘੰਟਿਆਂ ਦੇ ਵਿੱਚ ਜਿਹੜੀ ਹੋਈ ਹੈ। ਸੋ ਉਸ ਤੋਂ ਪਹਿਲਾਂ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਲਗਾਤਾਰ ਸਾਡੇ ਕੋਲ 13 ਮਿਲੀਮੀਟਰ, 7 ਮਿਲੀਮੀਟਰ ਬਾਰਿਸ਼ ਜਿਹੜੀ ਹੈ ਆ 2-3 ਦਿਨਾਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਸੋ ਓਵਰਆਲ ਜੇ ਆਪਾਂ ਦੇਖੀਏ ਤਾਂ ਸਾਡੇ ਕੋਲ 230-35 ਮਿਲੀਮੀਟਰ ਬਾਰਿਸ਼ ਜਿਹੜੀ ਹੈ ਉਹ ਅਗਸਤ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਸੋ ਨਾਰਮਲੀ ਸਾਡੇ ਕੋਲ 190 ਮਿਲੀਮੀਟਰ ਬਾਰਿਸ਼ ਅਗਸਤ ਦੇ ਵਿੱਚ ਹੁੰਦੀ ਹੈ। ਸੋ ਇਸ ਤੋਂ ਇਹ ਲੱਗ ਰਿਹਾ ਹੈਗਾ ਕਿ ਅਗਸਤ ਦੇ ਵਿੱਚ ਜਿਹੜੀ ਹੈ ਨਾਰਮਲ ਤੋਂ ਜ਼ਿਆਦਾ ਇਸ ਵਾਰੀ ਰੇਨਫਾਲ ਰਹੀ ਹੈ, ਜਿਹਦੇ ਨਾਲ ਕਿ ਸਾਡਾ ਜਿਹੜਾ ਪਿਛਲਾ ਥੋੜਾ ਡੈਫਿਸਿਟ ਆ ਉਹ ਵੀ ਕਵਰ ਅਪ ਹੋਇਆ। ਸਾਡੇ ਕੋਲ ਜਿਹੜਾ ਪੰਜਾਬ ਦਾ ਡੈਫਿਸਿਟ ਸੀਗਾ, ਸਾਡੇ ਕੋਲ 33% ਜਿਹੜਾ ਡੈਫਿਸਿਟ ਚੱਲ ਰਿਹਾ ਸੀ, ਉਹ ਹੁਣ ਘਟ ਕੇ ਸਾਡੇ ਕੋਲ 30 ਤੱਕ ਆ ਗਿਆ ਹੋਇਆ, ਕਿਉਂਕਿ ਇਹ ਬਾਰਿਸ਼ ਸਾਰੇ ਪੰਜਾਬ 'ਚ ਨਹੀਂ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਹੈਗੀ ਹੈ, ਜਿਹਦੇ ਕਰਕੇ ਕਿ ਡੈਫਿਸਿਟ ਜ਼ਿਆਦਾ ਘੱਟ ਨਹੀਂ ਹੋਇਆ, ਬਟ ਸਟਿਲ ਜਿਹੜਾ ਲੁਧਿਆਣੇ ਦਾ ਡੈਫਿਸਿਟ ਆ ਉਹ ਕਾਫੀ ਘਟਿਆ। ਸੋ ਇਹਦੇ ਨਾਲ ਕਾਫੀ ਪਲੇਜ਼ੈਂਟ ਵੈਦਰ ਵੀ ਹੈ, ਲੋਕਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੀ ਹੈ। ਟੈਂਪਰੇਚਰਸ ਵੀ ਕਾਫੀ ਫਾਲ ਹੋਏ ਨੇ। ਜੇ ਆਪਾਂ ਗੱਲ ਕਰਦੇ ਹਾਂ ਤਾਂ ਜਿਹੜੇ ਸਾਡੇ ਕੋਲ ਰਾਤ ਦਾ ਟੈਂਪਰੇਚਰ ਹੈ ਉਹ 23.8 ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਨਾਲੋਂ 2 ਡਿਗਰੀ ਘੱਟ ਹੈ। ਇਸੇ ਤਰ੍ਹਾਂ ਹੀ ਜਿਹੜਾ ਦਿਨ ਦਾ ਤਾਪਮਾਨ ਆ ਉਹ ਵੀ 1 ਡਿਗਰੀ ਜਿਹੜਾ ਨਾਰਮਲ ਨਾਲੋਂ ਘੱਟ ਰਿਕਾਰਡ ਕੀਤਾ ਗਿਆ। ਸੋ ਹਿਊਮਿਡਿਟੀ ਲੈਵਲ ਜ਼ਰੂਰ ਜ਼ਿਆਦਾ ਹੈਗਾ, ਜਿਹਦੇ ਨਾਲ ਕਿ ਆਪਾਂ ਦੇਖ ਰਹੇ ਹਾਂ ਕਿ ਥੋੜਾ ਜਦੋਂ ਧੁੱਪ ਨਿਕਲਦੀ ਹੈ ਤਾਂ ਸਾਨੂੰ ਮਤਲਬ ਕਾਫੀ ਸਵੈਟਿੰਗ ਹੁੰਦੀ ਹੈ ਜਾਂ ਅਨਕੰਫਰਟੇਬਲ ਹੁੰਦਾ। ਬਟ ਇਹ ਹੈ ਕਿ ਹਾਲੇ ਇਹ ਜਿਹੜਾ ਸਿਸਟਮ ਹੈਗਾ ਇਸ ਤਰ੍ਹਾਂ ਹੀ ਕੱਲ ਤੱਕ ਰਹਿਣ ਦੀ ਉਮੀਦ ਹੈ, ਕਿਉਂਕਿ 29-30 ਨੂੰ ਜਿਹੜਾ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈਗਾ ਕਿ ਜਿਹਦੇ ਵਿੱਚ 29-30 ਨੂੰ ਜਿਹੜੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਲੇ ਬਾਰਿਸ਼ ਹੋ ਸਕਦੀ ਹੈ। ਸੋ ਉਮੀਦ ਕਰਦੇ ਹੈਗੇ ਆ ਕਿ ਹਲੇ ਵੀ ਕੱਲ ਦਾ ਦਿਨ ਜਿਹੜਾ ਸਾਨੂੰ ਇਸ ਤਰ੍ਹਾਂ ਹੀ ਪਲੇਜ਼ੈਂਟ ਵੈਦਰ ਰਹੇਗਾ। ਉਸ ਤੋਂ ਬਾਅਦ ਜਿਹੜਾ ਹੈ ਕਿ ਫਿਰ ਹਫਤੇ ਤੱਕ ਸਾਨੂੰ ਲੱਗਦਾ ਹੈ ਕਿ ਕਲੀਅਰ ਵੈਦਰ ਦੀ ਪ੍ਰੈਡਿਕਸ਼ਨ ਹੈ।
ਕੋਈ ਅਲਰਟ ਵਗੈਰਾ
ਹਾਂ, ਦੇਖੋ, ਪੰਜਾਬ ਨੂੰ ਲੈ ਕੇ ਤਾਂ ਹਾਲੇ ਕੋਈ ਅਲਰਟ ਨਹੀਂ ਹੈ, ਕਿਉਂਕਿ ਇਹ ਜਿਹੜਾ ਸਿਸਟਮ ਹੈ ਕੁਝ ਜ਼ਿਲ੍ਹਿਆਂ ਦੇ ਵਿੱਚ ਹੀ ਐਕਟਿਵ ਹੈਗਾ, ਸਾਰੇ ਪੰਜਾਬ ਨੂੰ ਇਹਨੇ ਕਵਰ ਨਹੀਂ ਕੀਤਾ ਹੋਇਆ। ਤੇ ਬਾਕੀ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਦਿੱਲੀ ਜਿਹੜਾ IMD ਨੇ ਅਲਰਟ ਜਾਰੀ ਕੀਤਾ ਦਿੱਲੀ ਲਈ ਤੇ ਹਿਮਾਚਲ ਲਈ, ਇਹ ਹਰਿਆਣੇ ਲਈ ਵੀ ਕੀਤਾ ਹੋਇਆ, ਬਟ ਪੰਜਾਬ ਦਾ ਹਾਲੇ ਇਹ ਹੈ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇਹ ਦਰਮਿਆਨੀ ਤੋਂ ਜਿਹੜੀ ਭਾਰੀ ਵਰਖਾ ਉਹ ਹੋ ਸਕਦੀ ਹੈ।
ਕਿਸਾਨਾਂ ਨੂੰ ਕਿਸ ਤਰੀਕੇ ਦੀ ਰਾਹਤ ਹੋਊ?
ਜਿਸ ਤਰ੍ਹਾਂ ਕਿ ਬਾਰਿਸ਼ ਅੱਛੀ ਹੋ ਰਹੀ ਹੈ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਸਿੰਚਾਈ ਲਈ ਪਾਣੀ ਹੈ ਉਹ ਬਾਰਿਸ਼ ਜਿਹੜਾ ਉਹਦੀ ਪੂਰਤੀ ਕਰ ਰਹੀ ਹੈ। ਸੋ ਆਪਾਂ ਨੂੰ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਇੰਨਾ ਕੱਢਣ ਦੀ ਲੋੜ ਨਹੀਂ ਪੈ ਰਹੀ, ਬਟ ਸਟਿਲ ਜਿਹੜਾ ਜਿੱਥੇ ਭਾਰੀ ਵਰਖਾ ਹੋ ਰਹੀ ਹੈ ਕਿਸਾਨ ਵੀਰਾਂ ਨੂੰ ਉੱਥੋਂ ਜਿਹੜਾ ਪਾਣੀ ਦਾ ਜਿਹੜਾ ਨਿਕਾਸੀ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਸ ਸਟੇਜ 'ਤੇ ਜੇ ਪਾਣੀ ਖੜ੍ਹਾ ਹੈ ਖੇਤਾਂ ਦੇ ਵਿੱਚ ਤਾਂ ਉਹ ਬਹੁਤ ਜ਼ਿਆਦਾ ਫਸਲ ਨੂੰ ਨੁਕਸਾਨ ਕਰ ਸਕਦਾ। ਅਤੇ ਵੈਸੇ ਵੀ ਜਿਵੇਂ ਹਿਊਮਿਡਿਟੀ ਲੈਵਲ ਜ਼ਿਆਦਾ ਹੈ ਤਾਂ ਕਈ ਤਰ੍ਹਾਂ ਦੇ ਕੀਟ ਵਗੈਰਾ ਦਾ ਵੀ ਜਿਹੜਾ ਜਾਂ ਬਿਮਾਰੀਆਂ ਦਾ, ਜਿਵੇਂ ਝੋਨੇ ਦੇ ਵਿੱਚ ਜਿਹੜੀ ਫੋਲਸ ਸਮਟ ਆ ਰਹੀ ਹੈ ਜਾਂ ਜਿਵੇਂ ਸ਼ੀਥ ਬਲਾਈਟ ਆ ਰਹੀ ਹੈ, ਤਾਂ ਉਹ ਜਿਹੜਾ ਹੈ ਉਹਨਾਂ ਦਾ ਤਾਂ ਹੀ ਆਪਾਂ ਬਚਾਅ ਕਰ ਸਕਦੇ ਹਾਂ ਕਿ ਜੇ ਉਹਨਾਂ ਦਾ ਚੰਗੀ ਤਰ੍ਹਾਂ ਨਿਰੀਖਣ ਕੀਤਾ ਜਾਵੇ ਅਤੇ ਉਹਦੇ ਜੇ ਬਿਮਾਰੀ ਦੇ ਲੱਛਣ ਨਜ਼ਰ ਆਉਂਦੇ ਆ ਤਾਂ ਫਿਰ ਮਾਹਰਾਂ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ।
ਸੋ ਮੌਸਮ ਵਿਗਿਆਨੀ ਨੇ ਕਿਸਾਨਾਂ ਨੂੰ ਸੁਝਾਅ ਦਿੰਦੇ ਹੋਏ ਕਿਹਾ ਕਿ ਖੇਤਾਂ 'ਚੋਂ ਪਾਣੀ ਦੀ ਨਿਕਾਸੀ ਕੀਤੀ ਜਾਵੇ, ਨਹੀਂ ਤਾਂ ਪਾਣੀ ਦੇ ਨਾਲ ਫਸਲਾਂ ਦਾ ਕਾਫੀ ਨੁਕਸਾਨ ਹੋ ਸਕਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।